ਇਹ ਗੁਰਦੁਆਰਾ ਕਿਹੜਾ ਹੈ?
ਇਹ ਗੁਰਦੁਆਰਾ ਹੈਗਾ ਆ ਪਰੀ ਜਿਹੜਾ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਹੈ। ਇੱਥੇ ਭਾਈ ਕਨ੍ਹਈਆ ਜੀ ਦੀ। ये ट्रेन कहाँ रुक रुकेगी? यहीं पे ये स्टेशन है। कहाँ जाती है ये, कहाँ से कहाँ जाएगी पटरी?
ਮਤਲਬ ਮਹਾਰਾਜ ਹਕੀਕਤ ਹੈ ਮਹਾਰਾਜ, ਇੱਥੇ ਨਾ ਮੈਂ ਆਪ ਦੇਖਿਆ, ਇੱਕ ਇੱਥੇ ਆਏ ਅਨੰਦਪੁਰ ਸਾਹਿਬ ਦੇ, ਕਹਿੰਦਾ ਬਾਬਾ ਜੀ ਅਰਦਾਸ ਕਰ ਦਿਓ। ਮੈਂ ਦੱਸੋ ਕਾਹਦੀ? ਕਹਿੰਦੇ ਮੁੰਡੇ ਨੇ ਬਾਹਰ ਜਾਣਾ, ਮਹੀਨੇ ਵਿੱਚ ਬਾਹਰ ਵੀ ਚੱਲ ਜਾਵੇ ਤਾਂ ਵਿਆਹ ਵੀ ਹੋ ਜਾਵੇ।
ਇਹ ਰਸਤਾ ਨੀਚੇ ਨੂੰ ਜਿਹੜਾ ਜਾਂਦਾ, ਇਹ ਜਾਂਦਾ ਮੋਹੀਵਾਲ। ਅੱਛਾ ਅੱਛਾ,
ਹੋਰ ਛੱਡ ਕੇ ਜਿਹਦੀ ਪਟਿਆਲੇ ਤੇ, ਲੁਧਿਆਣੇ ਤੇ, ਅੰਮ੍ਰਿਤਸਰ ਤੇ, ਬਾ ਮੈਂ ਮੋਗੇ ਤੇ। ਮੈਂ ਕਿਹਾ ਜੀ ਵੀ ਤੁਸੀਂ ਕਿੱਥੇ ਸੀ? ਮੋਗੇ ਤੇ।
Thank you ਭਾਜੀ। ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਦਾ ਨਾਮ ਘੋੜਿਆਂ ਦੇ ਘਾਹ ਇਹ ਕਦੋਂ ਤੋਂ ਕਿਵੇਂ ਪਿਆ?
ਹਾਂਜੀ,
ਇੱਧਰ ਜਿਹੜਾ ਰਸਤਾ ਆ ਇਹ ਜਾਂਦਾ ਸਮਲਾ ਪਹਾੜਪੁਰ ਆ ਲਿਖਿਆ ਹੋਇਆ, ਤੇ ਇੱਧਰ ਹੀ ਤਾਰਾਗੜ੍ਹ ਕਿਲ੍ਹਾ ਗੁਰਦੁਆਰਾ। ਇੱਕ ਮੇਰੇ ਵਾਸਤੇ ਹੈਲ ਲਿਆ, ਆਪਣੇ ਲਈ ਗੋ ਟੂ ਹੈਲ।
ਕਿਆ?
ਬੜੇ ਪਿਆਰੇ ਜਿਹੇ ਬੱਚੇ ਨਾਲ ਮਿਲਾਉਣਾ ਤੁਹਾਨੂੰ ਸਾਰਿਆਂ ਨੂੰ। ਹੱਥ ਦਿਖਾਈ ਆਪਣਾ। ਬੱਚੇ ਨੂੰ ਤੁਸੀਂ ਬਲੇਸਿੰਗ ਦੇਣੀ ਆ ਜ਼ਰੂਰ ਸਾਰਿਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਉਮੀਦ ਉਮੀਦ
ਉਮ ਉਮ ਉਮ
ਇਹ ਬੋਲਦੇ।
ਨਹੀਂ ਨਹੀਂ, ਰਹਿਣ ਦੋ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ।
ਠੀਕ ਹੋਵੋਗੇ।
ਅੱਜ ਦਾ ਵਲੌਗ ਹੈ ਜਿਹੜਾ ਸਾਡਾ, ਅੱਜ ਇੱਕ ਰੈਂਡਮ ਜਿਹਾ ਵਲੌਗ ਆ। ਆਪਾਂ ਇੱਕ ਬੜੇ ਪਿਆਰੇ ਗੁਰੂ ਘਰ ਚੱਲੇ ਆ ਤੇ ਉਹ ਗੁਰੂ ਘਰ ਦੇ ਬਿਲਕੁਲ ਲਾਗੇ ਇੱਕ ਬਣ ਰਿਹਾ ਪਰੀ ਸਟੇਸ਼ਨ, ਰੇਲਵੇ ਸਟੇਸ਼ਨ। ਜਿਹੜੇ ਆਪਾਂ ਸਟੇਸ਼ਨ ਤੇ ਜਾ ਰਹੇ ਹਾਂ ਉੱਥੋਂ ਬਿਲਾਸਪੁਰ, ਬਿਲਾਸਪੁਰ ਤੋਂ ਅੱਗੇ ਜਿਹੜੀ ਉਹ ਰੇਲ ਪਟਰੀ ਹੈ ਅੰਡਰ ਅੰਡਰ ਪਹਾੜ
ਕਿਆ?
ਅੰਡਰ ਪਹਾੜ, ਅੰਡਰ ਪਹਾੜ ਹੀ ਕਹਿਣਾ ਹੁਣ ਕੀ ਕਹਾਂ, ਪਹਾੜਾਂ ਦਾ ਸੀਨਾ ਚੀਰ ਕੇ ਜਾ ਰਹੀ ਟ੍ਰੇਨ, ਪਹਾੜਾਂ ਦਾ ਸੀਨਾ ਚੀਰ ਕੇ ਉਹ ਟ੍ਰੇਨ ਜਾ ਰਹੀ ਹੈ ਜੀ ਅੱਗੇ ਨੂੰ।
ਹਾਂ।
ਉਹ ਸਟੇਸ਼ਨ ਵੀ ਤੁਹਾਨੂੰ ਦਿਖਾਵਾਂਗੇ ਤੇ ਜਿਹੜਾ ਗੁਰੂ ਘਰ ਆਪਾਂ ਦਿਖਾਉਣਾ ਆ ਤੁਹਾਨੂੰ। ਕੁਝ ਲੋਕ ਅਨੰਦਪੁਰ ਸਾਹਿਬ ਹੁੰਦੇ ਆ, ਕਾਫੀ ਲੋਕਾਂ ਨੂੰ ਪਤਾ ਨਹੀਂ ਹੋਣਾ ਉਹ ਗੁਰੂ ਘਰ ਜਿਹੜਾ ਆਪਾਂ ਅੱਜ ਚੱਲੇ ਆ ਮੱਥਾ ਟੇਕਣ। ਉਹ ਗੁਰੂ ਘਰ ਇੱਕ ਬੜਾ ਅਲੱਗ ਜਿਹੀ ਜਗ੍ਹਾ ਤੇ ਆ, ਇੱਕ ਜੰਗਲ ਜਿਹੇ 'ਚ ਜਾ ਕੇ ਉਹ ਰਸਤਾ ਵੀ ਬੜਾ ਸੋਹਣਾ ਆ। ਆਓ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ। ਠੀਕ ਹੈ?
ਹੂੰ ਹੂੰ
ਹੂੰ ਹੂੰ ਕੀ
ਚਲੋ।
ਚਲੋ ਪਹਿਲਾਂ ਪਾਈਏ ਜੀ ਆਪਾਂ ਪੈਟਰੋਲ, ਫਿਰ ਉਸ ਤੋਂ ਬਾਅਦ ਅੱਗੇ ਨੂੰ ਚਾਲੇ ਪਾਉਂਦੇ ਆ। ਪਹਿਲਾਂ ਮੈਂ ਪਰੀ ਸਕੂਟਰੀ ਲੈ ਕੇ ਆਉਣ ਲੱਗਾ ਸੀਗਾ, ਫਿਰ ਮੈਂ ਤਾਂ ਨਹੀਂ ਲਿਆਂਦੀ, ਮੈਂ ਕਿਹਾ ਗਰਮੀ ਬਹੁਤ ਆ, ਇਸ ਕਰਕੇ ਮੈਂ ਸਕੂਟਰੀ ਨਹੀਂ ਲਿਆਂਦੀ।
ਫਿਰ
ਫਿਰ ਜੇ ਸਕੂਟਰੀ ਲੈ ਕੇ ਆਉਂਦਾ ਫਿਰ ਉਹ ਬੜਾ ਸੋਹਣਾ ਆਪਾਂ ਵਿਊ ਕੈਪਚਰ ਕਰ ਸਕਦੇ ਸੀਗੇ ਜੀ। ਹਾਂ ਚਲੋ ਜੀ, ਪਹਿਲਾਂ ਪਵਾਵਾਂਗੇ ਆਪਾਂ ਪੈਟਰੋਲ। ਵੀ ਲੈ ਕੇ ਪੀਣ ਲਈ ਇੱਕ ਮੇਰੇ ਵਾਸਤੇ ਹੈਲ ਲਿਆ ਤੇ ਤੂੰ ਆਪਣੇ ਲਈ ਗੋ ਟੂ ਹੈਲ।
ਕਿਆ?
ਨਹੀਂ ਨਹੀਂ ਹੱਲ ਤੂੰ ਆਪਣੇ ਵਾਸਤੇ ਦਸ ਰੁਪਏ ਚੀਜ਼ੀ ਖਾ ਲਈ, ਠੀਕ ਹੈ? ਨਹੀਂ, ਦੋ ਹੈਲ ਲਿਆ, ਜਾ ਜਲਦੀ ਜਾ ਮੇਰਾ ਪੁੱਤ।
ਇੱਕ ਮਿੰਟ।
ਦੋ ਹੈਲ ਗਈ,
ਹਾਂ।
ਫੇਰ ਆ ਗਈ।
ਹੈਂ?
ਦੋ ਹੈਲ।
ਅੰਕਲ ਜੀ, ਦੋ ਹੈਲਪ।
ਪਰੀ ਉਹ ਚੀਜ਼ ਨਹੀਂ ਜਿੱਦਾਂ।
ਹੂੰ।
ਸੋ ਹਾਈ ਗਾਇਸ, ਸਵਾਗਤ करते हैं आपका हमारे एक छोटे से व्लॉग में।
ਕੌਣ ਬੋਲਦਾ?
ਉਹ ਜਿਹੜਾ ਬੜਾ ਅੱਜ ਕੱਲ੍ਹ ਚੱਲਿਆ ਹੋਇਆ ਕਿ ਹਾਈ ਗਾਇਸ, स्वागत करते हैं हम आपका इस छोटे से व्लॉग व्लॉग में और इस व्लॉग को यहीं समाप्त करते हैं। <laughs> ਗੱਲ ਬਣੀ ਨਹੀਂ, ਗੱਲ ਬਣੀ नहीं, बंद कर दिया जाए।
ਕੁਛ ਵੀ। ਹਾਂ ਹਾਂ।
आगे दिखाते हैं हम आपको जाकर। ਸੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਨਹੀਂ ਹੁੰਦਾ, ਸਤਿ ਸ਼੍ਰੀ ਅਕਾਲ ਹੁੰਦਾ ਕੁੜੀਏ।
ਇਹ ਹੁੰਦਾ।
ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਸਤਿ ਸ਼੍ਰੀ ਅਕਾਲ ਬੋਲ, ਸਤਿ ਸ਼੍ਰੀ ਅਕਾਲ।
ਸਹੀ ਬੋਲੀ ਮੈਂ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ।
<laughs> ਕਿਆ ਹੈ ਯਾਰ, ਹੱਦ ਹੋ ਗਈ।
ਚਲੋ ਠੀਕ ਹੈ ਜੀ, ਥੋੜਾ ਜਿਹਾ ਅੱਗੇ ਜਾ ਕੇ ਫਿਰ ਤੁਹਾਨੂੰ ਜਦੋਂ ਰਸਤਾ ਸਟਾਰਟ ਹੋਣਾ ਤੁਹਾਨੂੰ ਉਦੋਂ ਦਿਖਾਉਂਦੇ ਆ। ਉਹਨੇ ਟਾਈਮ ਲਈ ਦੋਸਤੋ ਜਿਹੜਾ ਉਹ ਰਸਤਾ ਆ ਨਾ, ਉਹਦੀ ਅਨੰਦਪੁਰ ਸਾਹਿਬ ਆਉਂਗੇ ਕਦੇ ਵੀ ਤਾਂ ਸ਼੍ਰੀ ਦਸ਼ਮੇਸ਼ ਅਕੈਡਮੀ ਤੋਂ ਤੁਸੀਂ ਰਾਈਟ ਮੁੜ ਜਾਣਾ। ਇਹ ਸਕੂਲ ਆ ਜੀ ਸ਼੍ਰੀ ਦਸ਼ਮੇਸ਼ ਅਕੈਡਮੀ ਤੇ ਕਿਲ੍ਹਾ ਤਾਰਾਗੜ੍ਹ ਸਾਹਿਬ, ਜਿਹੜਾ ਰਸਤਾ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਜਾਂਦਾ ਇਹ ਉਹੀ ਰਸਤਾ ਆ। ਰਸਤੇ ਦੇ ਵਿੱਚ ਇੱਕ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਆਉਂਦਾ ਆ ਤੇ ਕਿਲ੍ਹਾ ਤਾਰਾਗੜ੍ਹ ਆਉਂਦਾ ਆ, ਤੇ ਫਿਰ ਉਹ ਜਿਹੜਾ ਆਪਾਂ ਗੁਰਦੁਆਰਾ ਕਹਿ ਰਹੇ ਹਾਂ ਘੋੜਿਆਂ ਦੇ ਘਾਹ, ਉਹ ਅੱਗੇ ਜਾ ਕੇ ਆ। ਰਸਤਾ ਤੁਸੀਂ ਦੇਖਿਓ, ਤੁਹਾਨੂੰ ਹੁਣੇ ਦਿਖਾਉਂਦੇ ਆ। ਆਪਾਂ ਜਾਣਾ ਆ ਮੋਹੀਵਾਲ। ਇਹ ਰਸਤਾ ਨੀਚੇ ਨੂੰ ਜਿਹੜਾ ਜਾਂਦਾ, ਇਹ ਜਾਂਦਾ ਮੋਹੀਵਾਲ। ਇੱਧਰ ਜਿਹੜਾ ਰਸਤਾ ਆ ਇਹ ਜਾਂਦਾ ਸਮਲਾ ਪਹਾੜਪੁਰ ਆ ਲਿਖਿਆ ਹੋਇਆ, ਤੇ ਇੱਧਰ ਹੀ ਤਾਰਾਗੜ੍ਹ ਕਿਲ੍ਹਾ ਗੁਰਦੁਆਰਾ ਆ। ਪੰਜ ਕਿਲ੍ਹੇ ਨੇ ਜੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਇੱਕ ਤਾਂ ਇੱਥੇ ਆ ਕਿਲ੍ਹਾ ਤਾਰਾਗੜ੍ਹ ਸਾਹਿਬ ਹੋ ਗਿਆ ਜੀ, ਕਿਲ੍ਹੇ ਕਿਲ੍ਹਾ ਫਤਿਹਗੜ੍ਹ ਸਾਹਿਬ ਹੋ ਗਿਆ, ਕਿਲ੍ਹਾ ਆਨੰਦਗੜ੍ਹ ਹੋ ਗਿਆ ਜੀ, ਲੋਹਗੜ੍ਹ ਹੋ ਗਿਆ, ਤੇ ਇੱਕ ਹੋਰ ਆ ਹੋਲਗੜ੍ਹ। ਇਹ ਪੰਜ ਕਿਲ੍ਹੇ ਆ ਜੀ ਸ਼੍ਰੀ ਅਨੰਦਪੁਰ ਸਾਹਿਬ। ਉਹ ਵੀ ਤੁਹਾਨੂੰ ਪੰਜ ਕਿਲ੍ਹਿਆਂ ਦੇ ਦਰਸ਼ਨ ਵੀ ਕਰਾਵਾਂਗੇ। ਤੇ ਇੱਕ ਤੁਹਾਨੂੰ ਇੱਥੇ ਹੋਰ ਇੱਕ ਬੜੇ ਪਿਆਰੇ ਜਿਹੇ ਬੱਚੇ ਨਾਲ ਮਿਲਾਉਣਾ ਤੁਹਾਨੂੰ ਸਾਰਿਆਂ ਨੂੰ। ਉਹ ਬੱਚੇ ਨੂੰ ਤੁਸੀਂ ਬਲੈਸਿੰਗ ਦੇਣੀ ਆ ਜ਼ਰੂਰ ਸਾਰਿਆਂ ਨੇ। ਤੇ ਆਓ ਮਿਲਦੇ ਹਾਂ ਤੇ ਮਿਲਾਉਣਾ ਤੁਹਾਨੂੰ ਉਹਦੇ ਨਾਲ।
ਇਹ ਗੁਰਦੁਆਰਾ ਕਿਹੜਾ ਹੈ?
ਇਹ ਗੁਰਦੁਆਰਾ ਹੈਗਾ ਆ ਪਰੀ ਜਿਹੜਾ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਹੈ। ਇੱਥੇ ਭਾਈ ਕਨ੍ਹਈਆ ਜੀ ਦੀ ਮਕਸ਼ ਪਈ ਹੋਈ ਆ। ਜਦੋਂ ਭਾਈ ਕਨ੍ਹਈਆ ਜੀ ਮਤਲਬ ਕਿ ਜਦੋਂ ਜੰਗ ਲੱਗੀ ਹੁੰਦੀ ਸੀ ਨਾ, ਜਦੋਂ ਜੰਗ ਦੇ ਵਿੱਚ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਸੀ ਜਿਹੜੀ ਮਸ਼ਕ ਨਾਲ, ਉਹ ਇੱਥੇ ਉਹ ਮਸ਼ਕ ਹੈਗੀ ਆ। ਆ ਜਾ ਪਰੀ। ਸਤਿ ਸ਼੍ਰੀ ਅਕਾਲ ਪੁੱਤ। ਮੰਮੀ ਘਰੇ ਹੀ ਆ? ਓਕੇ। ਜਿਹੜੀ ਮਸ਼ਕ ਇੱਥੇ ਨੀਚੇ ਰੱਖੀ ਹੁੰਦੀ ਸੀ ਇਹਨਾਂ ਨੇ ਇੱਥੋਂ ਉੱਪਰ ਸ਼ਿਫਟ ਕਰਤਾ ਉਹਨੂੰ। ਅੱਛਾ, ਅੰਦਰ ਕਰਤੀ ਉਹਨਾਂ ਨੇ, ਪਹਿਲਾਂ ਇੱਥੇ ਪਈ ਹੁੰਦੀ ਸੀ ਨਾ। ਓਕੇ। ਕਿਹਦਾ ਮੰਦਰ? ਬਾਬਾ ਬਾਲਕ ਨਾਥ ਜੀ ਦਾ। ਆ ਜਾ ਸਲੋ ਮੋਸ਼ਨ।
ਲੋਕ ਕਰਤੀ।
ਹਾਂ, ਕੋਈ ਬਾਹਰ ਹੀ ਬੁਲਾ ਦਿਓ, ਕੋਈ ਨਹੀਂ। ਇਹ ਗੁਰਦੁਆਰਾ ਦੇ ਕਿੰਨਾ ਸੋਹਣਾ ਹੈ ਨਾ। ਇਹ ਹੈ ਸਾਡੇ ਆਂਟੀ ਹੋਣਾ ਦੀ, ਹਾਂ ਆਂਟੀ ਹੋਣਾ ਦੀ ਮਰੂਤੀ ਗੱਡੀ।
ਕਿੰਨਾ ਸੋਹਣਾ ਵਿਊ ਹੈ ਨਾ।
ਪਰੀ ਦੀ ਫੇਵਰਟ ਗੱਡੀ ਹੈ ਜੀ ਇਹ ਵਾਲੀ ਮਰੂਤੀ।
ਹਮ, ਐਵੇਂ ਹੀ।
ਫੇਵਰਟ ਗੱਡੀ ਹੈ ਤੇਰੀ? ਤੂੰ ਆਪੇ ਕਿਹਾ ਸੀ ਮੇਰੀ ਮੇਰੀ ਜਿਹੜੀ ਫੇਵਰਟ ਗੱਡੀ ਹੈ ਮੇਰੀ ਸ਼ਕਲ ਨਾਲ ਦੀ ਹੋਣੀ ਚਾਹੀਦੀ।
ਮੇਰੀ ਨਹੀਂ ਹੈ। ਮੈਂ ਕਦ ਕਿਹਾ?
So this one same as your ਸ਼ਕਲ। ਇੰਗਲਿਸ਼ ਵੀ ਮੇਰੀ ਬਹੁਤ ਜ਼ਿਆਦਾ ਹਾਈ ਫਾਈ ਹੋ ਗਈ ਆ, ਐਵੇਂ ਨਹੀਂ ਮੇਰੇ ਸਾਢੇ ਚਾਰ ਬੈਂਡ ਆਏ। Here is ਸਮ ਮੱਝਾਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਆਂਟੀ? ਕਿੰਨੇ ਲੀਟਰ ਦੁੱਧ ਦੇ ਦਿੰਦੀ ਹੈ ਇਹ? ਕਿਲੋ ਕਾ? ਅੱਛਾ ਅੱਛਾ। ਸਤਿ ਸ੍ਰੀ ਅਕਾਲ ਆਂਟੀ ਜੀ। ਹੋਰ ਵਧੀਆ? ਦੇਖ ਲਓ ਤੁਸੀਂ ਅੱਜ ਸਾਡੇ ਦੁਕਾਨ ਤੋਂ ਗਏ, ਮੈਂ ਕਿਹਾ ਆਂਟੀ ਨੂੰ ਮਿਲ ਕੇ। ਕਿੱਥੇ ਬਬਨ?
ਬਬਨ ਅੰਦਰ ਹੈ। ਠੀਕ ਹੈ ਬੇਟਾ।
ਹਾਂਜੀ, ਤੁਸੀਂ ਸੁਣਾਓ।
ਵਧੀਆ।
ਕਿੰਨਾ ਸੋਹਣਾ ਛੋਟੂ ਜਿਹਾ।
ਹੈ।
ਅੱਛਾ ਬੱਚੀ ਹੈ ਹਨਾ, ਪੰਦਰਾਂ ਦਿਨ ਦੀ। ਆ ਜਾ ਬਬਨ, ਆ ਜਾ ਆ ਜਾ, ਕੋਈ ਨਹੀਂ। ਚੁੱਲ੍ਹਾ ਕਿੱਥੇ ਲਾਉਂਦੇ ਤੁਸੀਂ?
ਚੁੱਲ੍ਹਾ ਅਸੀਂ ਇੱਧਰ ਲਾਉਂਦੇ।
ਆ ਵੀ ਆ ਤੁਹਾਡਾ ਚੁੱਲ੍ਹਾ ਇੱਕ
ਇਹ ਤਾਂ ਉਹ ਕੀਤਾ ਵਾ, ਇਹ ਤਾਂ ਉਹਨੂੰ ਲਾਈਦਾ ਇੱਧਰ ਚੁੱਲ੍ਹਾ।
ਕਿੱਥੇ?
ਪੁੱਛਦੀ ਸੀ, ਕਹਿੰਦੀ ਫੋਨ ਕਰਕੇ ਪੁੱਛੀ ਵੀ
ਛੀ।
ਮੈਂ ਮੰਮੀ ਨੂੰ ਕਿਹਾ, ਹਾਂਜੀ ਮੈਂ ਕਿਹਾ ਮੰਮੀ ਨੂੰ ਕਿਹਾ, ਮੈਂ ਕਿਹਾ ਮਾੜਾ ਜਿਹਾ ਪੁੱਛਿਓ।
ਵੀਡੀਓ ਬਲੌਗ।
ਮੈਂ ਬਬਨ ਨੂੰ ਹੀ ਮਿਲਣ ਆਇਆ ਸੀ ਸਪੈਸ਼ਲ, ਮੈਂ ਕਿਹਾ ਬਬਨ ਨੂੰ ਮਿਲ ਕੇ ਜਾਣਾ ਮਾੜਾ ਜਿਹਾ।
ਹਾਏ।
ਅੱਛਾ ਇੱਥੇ ਵੀ ਆਂਟੀ ਜਿੱਦਣ ਆਪਾਂ ਕੁਝ ਬਣਾਵਾਂਗੇ ਤੁਸੀਂ, ਦੋ ਚੁੱਲ੍ਹੇ ਆਂਟੀ ਉਹਨਾਂ ਕੋਲ, ਆਪਾਂ ਚੁੱਲ੍ਹੇ ਦੀ ਰੋਟੀ ਸਪੈਸ਼ਲ ਆਂਟੀ ਕੋਲ ਖਾਣ ਆਉਣਾ ਕਿਸੇ ਦਿਨ, ਠੀਕ ਹੈ ਆਂਟੀ?
ਇੱਕ ਉਹ ਚੁੱਲ੍ਹਾ ਉਹਦੇ।
ਫਿਰ ਤੁਸੀਂ ਸਾਨੂੰ ਬਣਾ ਕੇ ਖਵਾਇਓ ਤੇ ਆਪਾਂ ਵਲੌਗ 'ਚ ਵੀ ਦਿਖਾਵਾਂਗੇ। ਬਾਹਰ ਨਹੀਂ ਆਉਂਦਾ ਪਿਆ ਤੂੰ, ਕੀ ਹੋਇਆ ਹੈਂ?
ਕੁਛ ਨਹੀਂ।
ਦੱਸ ਬਾਹਰ ਕਿਉਂ ਨਹੀਂ ਆਉਂਦਾ ਪਿਆ ਸੀ?
ਵੈਸੇ।
ਵੈਸੇ ਹੀ। ਆ ਜਾ ਆ ਜਾ ਮੇਰੇ ਕੋਲ ਆ ਜਾ। ਤੈਨੂੰ ਸਪੈਸ਼ਲ ਮਿਲਣ ਆਏ, ਆਪਾਂ ਗੱਲਾਂ ਬਾਤਾਂ ਕਰਨੀਆਂ ਥੋੜ੍ਹੀਆਂ ਜਿਹੀਆਂ, ਜ਼ਿਆਦਾ ਨਹੀਂ ਕਰਨੀਆਂ, ਥੋੜ੍ਹੀਆਂ ਜਿਹੀਆਂ, ਠੀਕ ਹੈ? ਜ਼ਿਆਦਾ ਨਹੀਂ। ਆ ਜਾ ਮੇਰਾ ਪੁੱਤ। ਨਹੀਂ ਬਬਨ ਤੂੰ ਮੱਝਾਂ ਮੁੱਝਾਂ ਚੋ ਲੈਣਾ
ਨਹੀਂ।
ਨਹੀਂ? ਪਰੀ ਮਾਈਕ ਫੜਾਈ। ਪਹਿਲਾਂ ਤਾਂ ਹੈਲੋ ਕਰਦੇ ਸਾਰਿਆਂ ਨੂੰ, ਹੱਥ ਨਾਲ ਕਰਦੇ, ਕੋਈ ਗੱਲ ਨਹੀਂ।
ਹੈਲੋ।
ਨਹੀਂ ਆਂਟੀ ਚਾਹ ਨਹੀਂ ਪੀਣੀ? ਨਹੀਂ ਕੁਛ ਨਹੀਂ, ਹੁਣ ਉਹ ਠੰਡਾ ਪੀ ਕੇ ਆਏ। ਤੇ ਇਹ ਹੈ ਜੀ ਮੇਰਾ ਪੱਕਾ ਕਸਟਮਰ, ਮਤਲਬ ਕਿ ਮੇਰੀ ਸ਼ੋਪ ਦਾ ਸਭ ਤੋਂ ਪੁਰਾਣਾ ਕਸਟਮਰ ਆ। ਪੁਰਾਣਾ ਕਸਟਮਰ ਹੈ ਨਾ ਮੇਰਾ।
ਹਾਂਜੀ।
ਕੀ ਲੈ ਕੇ ਜਾ ਇਹ ਸਪੈਸ਼ਲ ਲੈ ਕੇ ਜਾਂਦਾ ਹੁੰਦਾ ਕੇਕ। ਕਿਹੜਾ ਕੇਕ ਲੈ ਕੇ ਜਾਂਦਾ ਹੁੰਦਾ?
Choco star.
Choco Choco star cake ਲੈ ਕੇ ਜਾਂਦਾ।
Star.
ਚੋਕੋ ਸਟਾਰ ਕੇਕ ਇਹਨੂੰ ਬਹੁਤ ਪਸੰਦ ਆ। ਸੋਰੀ ਮੈਂ ਭੁੱਲ ਗਿਆ, ਮੈਂ ਲੈ ਕੇ ਆਉਣਾ ਸੀ ਤੇਰੇ ਵਾਸਤੇ। ਤੇ ਕੋਈ ਦਿਲ ਦੀ ਗੱਲ ਕਹਿਣੀ ਹੋਵੇ ਆਪਣੀ, ਦੇਖ ਲੈ ਜੇ ਹੈਗੀ।
ਨਹੀਂ, ਕੋਈ ਨਾ।
ਪੱਕਾ ਨਹੀਂ ਹੈ?
ਨਹੀਂ।
ਤੇ ਖਾਣ ਪੀਣ 'ਚ ਤੈਨੂੰ ਕੀ ਪਸੰਦ ਆ? ਕੁਝ ਖਾਣਾ ਪੀਣਾ ਵਧੀਆ, ਕੀ ਵਧੀਆ ਲੱਗਦਾ?
Choco star.
ਕੱਲਾ ਮਾਮਾ ਚੋਕੋ ਸਟਾਰ। ਰੋਟੀ ਰੋਟੀ ਓਏ ਹੋਏ ਮਟਰ ਪਨੀਰ ਬਹੁਤ ਪਸੰਦ ਹੈ ਜੀ ਸਾਡੇ।
ਮਟਰ ਪਨੀਰ।
ਤੇ ਹੱਥ ਦਿਖਾਈ ਆਪਣਾ।
ਠੀਕ ਹੋ ਜਾਣਾ ਤੂੰ, ਠੀਕ ਹੈ?
ਹਾਂਜੀ।
ਹਾਂ, ਘਬਰਾਉਣਾ ਨਹੀਂ ਹੈ ਕਦੀ ਵੀ, ਹਿੰਮਤ ਨਹੀਂ ਹਾਰਨੀ।
ਹਾਂਜੀ।
ਹਿੰਮਤ ਤਾਂ ਨਹੀਂ ਹਾਰਦਾ?
ਨਹੀਂ।
ਜੇ ਸਕੂਲ ਜਾਂਦਾ ਹੁੰਦਾ ਉੱਥੇ ਦੇਖ ਕੇ ਤੈਨੂੰ ਕੋਈ ਕੁਛ ਕਹਿੰਦਾ ਤਾਂ ਨਹੀਂ ਇੱਦਾਂ?
ਹਾਂਜੀ। ਨਹੀਂ।
ਮਤਲਬ ਸਾਰੇ ਤੈਨੂੰ ਪਿਆਰ ਕਰਦੇ ਆ ਨਾ?
ਹਾਂਜੀ।
ਬਸ ਠੀਕ ਹੈ, ਸਾਰਿਆਂ ਨਾਲ ਪਿਆਰ ਨਾਲ ਰਹਿਣਾ ਤੇ ਬਾਬਾ ਜੀ ਦੇ ਘਰ ਮੱਥਾ ਟੇਕ ਕੇ ਆਇਆ ਕਰਨਾ ਰੋਜ਼। ਗੁਰਦੁਆਰਾ ਤੁਹਾਡੇ ਲਾਗੇ ਹੀ ਹੈ।
ਹਾਂਜੀ।
ਤੇ ਇਹ ਕਿਹੜਾ ਗੁਰਦੁਆਰਾ ਪਤਾ ਤੁਹਾਨੂੰ?
ਬਾਬਾ ਭਾਈ ਕਨ੍ਹਈਆ ਜੀ ਦਾ।
ਭਾਈ ਕਨ੍ਹਈਆ ਜੀ ਦਾ। ਇੱਥੇ ਕੀ ਪਈ ਸੀਗੀ ਭਾਈ ਕਨ੍ਹਈਆ ਜੀ ਦੀ?
ਮਛਕ।
ਹਾਂਜੀ, ਮਸ਼ਕ।
ਮਛਕ।
ਅੱਛਾ, ਤੇ ਮੱਥਾ ਟੇਕਣ ਰੋਜ਼ ਜਾਂਦਾ ਹੁੰਦਾ?
ਹਾਂਜੀ।
ਵੈਰੀ ਗੁੱਡ। ਜੱਫੀ ਬਾਈਕ। ਖੁਸ਼ ਰਹਿਣਾ, ਠੀਕ ਹੈ? ਟੈਨਸ਼ਨ ਨਹੀਂ ਲੈਣੀ ਆਲਵੇਜ਼।
ਹਾਂਜੀ।
ਤੇ ਬਾਕੀ ਜਦੋਂ ਵੀ ਤੂੰ ਮੇਰੀ ਦੁਕਾਨ ਤੇ ਆਣਾ, ਚੋਕੋ ਸਟਾਰ ਕੇਕ ਲੈ ਕੇ ਜਾਇਆ ਕਰ। ਪਰ ਮੈਂ ਪੈਸੇ ਲਿਆ ਕਰਨੇ ਦੇ ਲੈ, ਕਿਧਾਰ ਲੈ ਕੇ ਜਾਇਆ ਕਰਨਾ।
ਹਾਂਜੀ। ਹਾਂਜੀ।
ਕੋਈ ਗੱਲ ਨਹੀਂ, ਖੁਸ਼ ਰਹਿ। ਚੱਲ ਆ ਜਾ। ਜਿੱਦਣ ਚੁੱਲ੍ਹਾ ਲਾਇਆ ਨਾ ਘਰੇ, ਫਿਰ ਉੱਦਣ ਮਟਰ ਪਨੀਰ ਬਣਵਾਵਾਂਗੇ ਤੇਰੇ ਮੰਮੀ ਤੋਂ।
ਹਾਂਜੀ।
ਫਿਰ ਮੈਂ ਵੀ ਖਾਣ ਆਊਂਗਾ, ਬੁਲਾਊਂਗਾ ਮੈਨੂੰ?
ਠੀਕ ਹੈ। ਹਾਂਜੀ।
ਪੱਕਾ? ਉਹੀ ਗੱਲ ਨਾ ਹੋਵੇ ਬਾਅਦ ਚ ਬੁਲਾਵੇਂ ਨਾ ਯਾਰ ਤੂੰ ਮੈਨੂੰ। ਮੈਂ ਦੋ ਰੋਟੀਆਂ ਖਾਣੀਆਂ ਮਟਰ ਪਨੀਰ ਨਾਲ, ਜ਼ਿਆਦਾ ਨਹੀਂ।
ਹਾਂਜੀ।
ਤੂੰ ਕਿੰਨੇ ਖਾ ਲੈਂਦਾ ਹੈਂ?
ਹਾਂਜੀ। ਇੱਕ ਜਾਂ ਦੋ। ਹਾਂ।
ਘੱਟੋ ਘੱਟ ਚਾਰ ਪੰਜ ਖਾਇਆ ਕਰ ਮਾਮਾ, ਸਿਹਤ ਤਾਂ ਬਣੇ ਤੇਰੇ। ਜਿੰਮ ਜੁਮ ਨਹੀਂ ਜਾਇਆ ਕਰਨਾ?
ਨਹੀਂ।
ਕਿਉਂ? ਜਿੰਮ ਜੁਮ ਜਾ, ਸੋ ਡੋਲੇ ਡੋਲੇ ਬਣਾਇਆ ਕਰਨੇ ਆਪਾਂ ਜਲਦੀ ਠੀਕ ਹੋ ਕੇ, ਹਨਾ? ਠੀਕ ਹੈ। ਸੋ ਦੋਸਤੋ, ਇਹ ਸੀਗਾ ਉਹ ਸਪੈਸ਼ਲ ਬੱਚਾ ਜਿਹਨੂੰ ਤੁਹਾਡੇ ਨਾਲ ਮਿਲਾਇਆ। ਸੋ ਜ਼ਿੰਦਗੀ ਦੇ ਵਿੱਚ ਕਦੇ ਵੀ ਇੱਦਾਂ ਦੇ ਸਪੈਸ਼ਲ ਇਨਸਾਨ ਤੁਹਾਡੇ ਘਰ ਦੇ ਆਲੇ ਦੁਆਲੇ ਹੋਣ, ਜਿੰਨੇ ਹੀ ਹੋ ਸਕਦੀ ਹੈਲਪ ਕਰਿਆ ਕਰੋ। ਬਸ ਇੰਨੇ ਕਹਿ ਸਕਦੇ ਹਾਂ, ਕਦੀ ਵੀ ਕਿਸੇ ਨਾਲ ਗਿਲਾ ਸ਼ਿਕਵਾ ਨਾ ਰੱਖੋ, ਨਫ਼ਰਤ ਨਾ ਕਰੋ, ਪਿਆਰ ਕਰੋ। ਇੱਦਾਂ ਦੇ ਬੱਚਿਆਂ ਨੂੰ ਹਮੇਸ਼ਾ ਗਲ ਲਾ ਕੇ ਰੱਖੋ। ਤੁਹਾਡੇ ਘਰ ਦੇ, ਤੁਹਾਡੇ ਪਿੰਡ ਦੇ, ਤੁਹਾਡੇ ਸ਼ਹਿਰ ਦੇ ਲਾਗੇ ਛਾਗੇ ਜਿੰਨੇ ਵੀ ਬੱਚੇ ਨੇ ਇੱਦਾਂ ਦੇ, ਉਹਨਾਂ ਨੂੰ ਪਿਆਰ ਕਰੋ ਤੇ ਅਸੀਸਾਂ ਲਓ ਉਹਨਾਂ ਕੋਲੋਂ। ਮੈਂ ਕੋਈ ਇਹ ਕੈਮਰੇ ਦੇ ਅੱਗੇ ਫੇਸ ਕਰਕੇ ਨਹੀਂ ਕਹਿ ਰਿਹਾ, ਮੈਂ ਕਾਫੀ ਟਾਈਮ ਤੋਂ ਤੁਹਾਨੂੰ ਮਿਲਾਉਣਾ ਸੀਗਾ ਇਸ ਬੱਚੇ ਨਾਲ। ਇਹ ਮੇਰੀ ਸ਼ੋਪ 'ਤੇ ਆਉਂਦਾ ਆ ਕਾਫੀ ਟਾਈਮ ਤੋਂ, ਹੈ ਨਾ। ਮੈਂ ਕਾਫੀ ਟਾਈਮ ਤੋਂ ਇੰਨਾ ਪਿਆਰ ਆ ਮੇਰਾ, ਚਲੋ ਇਨ ਕੈਮਰਾ ਅੱਜ ਮੈਂ ਫਸਟ ਟਾਈਮ ਲੈ ਕੇ ਆਇਆ। ਸੋ ਇੱਦਾਂ ਦੇ ਬੱਚਿਆਂ ਨੂੰ ਹਮੇਸ਼ਾ ਪਿਆਰ ਕਰੋ, ਆਪਣੇ ਗਲ ਨਾ ਲਾਓ। ਚੱਲਦੇ ਹਾਂ ਜੀ ਅੱਗੇ, ਹੁਣ ਦਿਖਾਉਂਦੇ ਹਾਂ ਤੁਹਾਨੂੰ ਘੋੜਿਆਂ ਦੇ ਘਾਹ ਗੁਰਦੁਆਰਾ ਤੇ ਨਾਲ ਜੋ ਬੈਕ ਸਾਈਡ ਸਟੇਸ਼ਨ ਹੈ ਉਹ ਵੀ ਦਿਖਾਉਂਦੇ ਹਾਂ। ਆ ਜਾਓ ਫਿਰ।
Wow view.
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਬਾਹਰ
ਭਾਜੀ, ਭਾਜੀ ਘੋੜਿਆਂ ਦਾ ਘਾਹ ਗੁਰਦੁਆਰੇ ਜਾਣਾ ਆਪਾਂ। ਹਾਂਜੀ
ਹਾਂਜੀ ਹਾਂਜੀ, ਠੀਕ ਠੀਕ ਹੈ। ਜਿਹੜਾ ਸਟੇਸ਼ਨ ਜਿਹੜਾ ਸਟੇਸ਼ਨ ਉਹ ਵੀ ਇੱਧਰ ਹੀ ਹੈ ਨਾ? ਠੀਕ ਹੈ ਜੀ।
Thank you ਭਾਜੀ। ਤੈਨੂੰ ਹਿੰਦੀ ਪੜ੍ਹਨੀ ਆਂਦੀ ਦੇਖੀ?
गोगा मेडी लखनऊ दरबार को जाने वाला रास्ता का रास्ता, sorry.
Okay, nice Hindi. हम्म हमारी तो हिंदी के साथ बहुत वैर विरोध रहा था परी।
I know.
ओह क्रेन आ गई। ਤੈਨੂੰ ਪਤਾ ਮੈਂ ਹਿੰਦੀ ਦੀ ਕਾਪੀ ਤੱਕ ਨਹੀਂ ਲਾਈ ਸੀਗੀ।
ਜਿਹੜਾ ਰਸਤਾ ਆ ਜੰਗਲ ਵਾਲਾ ਏਰੀਆ, ਰਾਤ ਨੂੰ ਥੋੜ੍ਹਾ ਜਾਣਾ ਰਿਸਕੀ ਜਿਹਾ ਲੱਗਦਾ ਇੱਥੇ, ਬਾਕੀ ਠੀਕ ਆ। ਬਾਬਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਦਾ ਨਾਮ ਘੋੜਿਆਂ ਦੇ ਘਾਹ ਇਹ ਕਦੋਂ ਤੋਂ ਕਿਵੇਂ ਪਿਆ, ਜਾਂ ਕਿਹੜੇ ਪਾਤਸ਼ਾਹੀ ਇੱਥੇ, ਕਿਹੜੇ ਮਹਾਰਾਜ ਆਏ ਸੀਗੇ ਇੱਥੇ, ਇਸ ਬਾਰੇ ਆਪਾਂ ਜਾਣਨਾ ਚਾਹੁੰਦੇ ਹਾਂ।
ਹਾਂਜੀ, ਇੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨਾ ਇੱਥੇ ਆਏ।
ਜੀ। ਜੀ।
ਫਿਰ ਇੱਥੇ ਦੇ ਰਾਜੇ ਨੇ ਇਹਨੂੰ ਜੀ ਆਇਆਂ ਕਿਹਾ।
ਜੀ।
ਫਿਰ ਇੱਥੇ ਬਾਈ ਸੌ ਘੋੜਾ ਲੈ ਕੇ ਆਏ।
ਕਿੰਨੇ?
ਬਾਈ ਸੌ, ਹਾਂਜੀ, ਬਾਈ ਸੌ ਘੋੜਾ।
ਬਾਈ ਸੌ ਘੋੜਾ। ਅੱਛਾ ਜੀ।
ਫਿਰ ਇੱਥੇ ਮਹਾਰਾਜ ਨੇ ਤਬੇਲਾ ਤਾਂ ਬਣਾਇਆ ਵਾ, ਮਤਲਬ ਤਬੇਲਾ ਘੋੜੇ ਇੱਥੇ ਵੱਝਦੇ ਹੁੰਦੇ ਤੇ ਚੁਗਦੇ ਹੁੰਦੇ ਤੇ।
ਅੱਛਾ ਜੀ। ਜੀ।
ਫਿਰ ਇੱਥੇ ਫਿਰ ਅੱਛਾ ਇਹ ਜਿਹੜਾ ਰਾਜਾ ਤਾਂ ਇਹਦਾ ਗੁਰੂ ਘਰ ਨਾਲ ਪਿਆਰ ਵੀ ਇੱਦਾਂ ਵਧਿਆ ਨਾ ਜੀ।
ਜੀ।
ਆਪਣੇ ਗਵਾਲੀਅਰ ਦੇ ਕਿਲ੍ਹੇ 'ਚ ਜਿਹੜੇ ਬਵੰਜਾ ਰਾਜੇ ਛੁਡਾਏ ਤੇ ਇਹ ਉਹਨਾਂ 'ਚ ਸ਼ਾਮਲ ਤਾ ਵਾ।
ਜੀ। ਜੀ।
ਫਿਰ ਇਹਦਾ ਗੁਰੂ ਘਰ ਨਾਲ ਪਿਆਰ ਵਧਣਾ ਹੀ ਤਾ।
ਜੀ।
ਫਿਰ ਇੱਥੇ ਤੇ ਆਪਣੇ ਸਮਲਾਹ ਜਾਣਾ, ਮਿਸਿਆ ਜਾਣਾ, ਦੇਹਣੀ ਜਾਣਾ, ਮਤਲਬ ਐਂ ਘੋੜੇ ਉਚਾਰਨੇ, ਫਿਰ ਬੰਨਣੇ ਇੱਥੇ ਲਿਆ ਕੇ।
ਜੀ। ਅੱਛਾ, ਫੇਰ ਇੱਥੇ ਵਾਪਸ ਆ ਜਾਂਦੇ ਸੀ।
ਹਾਂਜੀ, ਇਹ ਤਬੇਲਾ ਤਾ। ਫਿਰ ਘੋੜਿਆਂ ਦਾ ਘਾਹ ਤੇ ਇੱਦਾਂ ਮਸ਼ਹੂਰ ਹੈ ਵੀ ਆਹ ਜਿਹੜਾ ਖੱਬਲ ਹੈ, ਆਹ ਜਿਹੜਾ ਤਿੜਾ ਵਾਲਾ ਘਾਹ ਹੈ, ਇਹ ਘੋੜਿਆਂ ਦਾ ਖਾਜਾ ਹੈ।
ਠੀਕ ਹੈ ਜੀ।
ਮੈਨੂੰ ਵੀ ਇੱਕ ਸਿੰਘ ਆਇਆ, ਕਹਿੰਦਾ ਬਾਬਾ ਜੀ ਆਹ ਤਾਂ ਪ੍ਰੂਫ ਹੈ।
ਅੱਛਾ।
ਹਾਂਜੀ, ਵੀ ਇਹ ਘੋੜੇ ਦਾ ਘਾਹ ਹੈ। ਕਹਿੰਦਾ ਵਾਹ, ਇਹ ਕਹਿੰਦਾ ਨਿਸ਼ਾਨੀ ਪੱਕੀ ਹੈ।
ਅੱਛਾ, ਇਹ ਨਿਸ਼ਾਨੀ ਹੈ ਪੱਕੀ।
ਹਾਂਜੀ, ਪੱਕੀ ਨਿਸ਼ਾਨੀ ਹੈ ਵੀ ਨਾ ਇਹ ਘੋੜੇ ਦਾ ਘਾਹ ਨਾ, ਇਹ ਜਿਹੜਾ ਖੱਬਲ ਹੈ, ਇਹ ਤਿੜਾਂ ਵਾਲਾ ਘਾਹ, ਇਹ ਘੋੜੇ ਦਾ ਖਾਜਾ ਹੈ।
ਜੀ। ਜੀ। ਕਿਆ ਬਾਤ ਹੈ ਜੀ, ਕਿਆ ਬਾਤ।
ਇਹ ਪ੍ਰੂਫ ਵੀ ਹੈ। ਅੱਛਾ, ਵੀ ਇੱਥੇ ਗੁਰੂ ਸਾਹਿਬ ਜਾਣ ਤੇ ਬਾਅਦ ਉਹਦੇ ਬਾਅਦ ਇੱਥੇ ਲੋਕਾਂ ਦੀ ਸ਼ਰਧਾ ਹੀ ਬਣੀ ਰਹੀ। ਸ਼ਰਧਾ ਐਂ ਬਣੀ ਰਹੀ ਨਾ, ਉਹਨੇ ਇੱਥੇ ਖੁਰਲੀ ਵਿੱਚ ਨਾ ਘਾਹ ਪਾ ਕੇ ਜਾਣਾ ਵੀ ਅਸੀਂ ਘੋੜਿਆਂ ਨੂੰ ਘਾਹ ਪਾਇਆ।
ਜੀ।
ਜੇ ਨਹੀਂ ਪਾਉਣਾ ਤਾਂ ਮਨ ਨੂੰ ਚੈਨ ਜਿਹੀ ਨਹੀਂ ਆਉਣੀ। ਫਿਰ ਆਪਣੇ ਪੰਡ ਦੇ ਆਣੀ ਘਾਹ ਦੀ, ਜੰਗਲ 'ਤੇ ਪੱਠੇ ਲਿਆਉਣੇ, ਅੱਛਾ ਘਰ ਲੈ ਕੇ ਚਲੇ ਜਾਣੇ।
ਜੀ।
ਉਹ ਐਂ ਪੰਡ ਰੱਖਦਾ ਨਹੀਂ, ਪਸ਼ੂ ਨੇ ਘਾਹ ਨਹੀਂ ਖਾਣਾ। ਫਿਰ ਇੱਥੇ ਦੋ ਡੱਖੇ ਪਾਣੇ, ਪਸ਼ੂ ਨੇ ਫਿਰ ਖਾ ਲੈਣਾ।
ਕਿਆ ਬਾਤ ਹੈ।
ਮਤਲਬ ਇਹ ਮਹਾਰਾਜ ਨੇ ਜਗ੍ਹਾ ਪ੍ਰਗਟ ਹੀ ਰੱਖੀ।
ਇਹ ਸਾਲ ਬਾਅਦ ਪ੍ਰੋਗਰਾਮ ਇੱਥੇ ਹੁੰਦਾ?
ਇੱਥੇ ਹਰ ਮਹੀਨੇ ਸੰਗਰਾਂਦ ਨੂੰ ਸੋਹਣੀ ਸੰਗਤ ਹੋ ਜਾਂਦੀ।
ਅੱਛਾ ਜੀ।
ਹਾਂਜੀ, ਸਾਲ।
ਕੁਝ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਿੱਦਾਂ ਇੱਥੇ ਕਾਫੀ ਅੰਦਰ ਜੇ ਆ ਕੇ ਹੈ ਗੁਰਦੁਆਰਾ, ਕਈ ਸੰਗਤ ਲੋਕਲ ਸੰਗਤ ਆਉਂਦੀ ਹੋਊਗੀ, ਅਨੰਦਪੁਰ ਸਾਹਿਬ ਤੋਂ ਆਉਂਦੇ ਆ।
ਹਾਂਜੀ ਹਾਂਜੀ, ਹੁਣ ਅਨੰਦਪੁਰ ਸਾਹਿਬ 'ਤੇ ਵੀ ਆਉਂਦੇ ਆ, ਇੱਥੇ ਆਨੰਦ ਵੇਲੇ 'ਤੇ ਵੀ ਆਉਂਦੇ ਆ, ਹੋਰ ਛੱਡ ਕੇ ਜਿਹਦੀ ਪਟਿਆਲੇ 'ਤੇ, ਲੁਧਿਆਣੇ 'ਤੇ, ਅੰਮ੍ਰਿਤਸਰ 'ਤੇ, ਵਾ ਮੈਂ ਮੋਗੇ 'ਤੇ।
ਅੱਛਾ। ਅੱਛਾ।
ਮੈਂ ਕਿਹਾ ਜੀ ਵੀ ਤੁਸੀਂ ਕਿਤੇ ਸੀ ਮੋਗੇ 'ਤੇ? ਤੇ ਸਾਡੇ ਮਹਾਂਪੁਰਸ਼ ਆਉਂਦੇ ਤੇ ਉਹ ਇੱਥੇ ਬੱਟਾ ਇੱਕ ਬੜਾ ਜਿਹਾ ਹਰ ਜਦ ਕਹਿੰਦੇ ਗੁਰਦੁਆਰਾ ਕੁਛ ਨਹੀਂ ਤਾ ਇੱਥੇ। ਜਦ ਵੀ ਇੱਥੇ ਹੋਲੇ ਮਹੱਲੇ ਵਾਲੇ ਕਹਿੰਦੇ ਇੱਥੇ ਆ ਕੇ ਲੰਗਰ ਲਾਉਂਦੇ ਹੁੰਦੇ ਤੇ ਕਹਿੰਦੇ ਇੱਥੇ ਛੇਵੇਂ ਪਾਤਸ਼ਾਹ ਸਥਾਨ ਹੈ, ਇੱਕ ਦਿਨ ਪ੍ਰਗਟ ਹੋਣਾ ਹੋਣਾ, ਇਹ ਬਣਨਾ ਬਣਨਾ।
ਅੱਛਾ। ਕਿਆ ਬਾਤ ਹੈ ਜੀ।
ਫਿਰ ਇੱਥੇ ਝਾੜੀ ਜੀ ਤੀ ਜਿੱਥੇ ਮਾਏ ਕੋਈ ਪੱਤਾ ਵੀ ਨਹੀਂ ਤੋੜ ਸਕਦਾ ਤਾ, ਇੰਨਾ ਡਰਾਵਣਾ ਹੋ ਜਾਂਦਾ ਤਾ।
ਜੀ।
ਮਤਲਬ ਮਹਾਰਾਜ ਹਕੀਕਤ ਹੈ ਮਹਾਰਾਜ ਇੱਥੇ ਨਾ ਮੈਂ ਆਪ ਦੇਖਿਆ। ਇੱਕ ਇੱਥੇ ਆਏ ਅਨੰਦਪੁਰ ਸਾਹਿਬ ਦੇ, ਕਹਿੰਦਾ ਬਾਬਾ ਜੀ ਅਰਦਾਸ ਕਰ ਦਿਓ। ਮੈਂ ਦੱਸੋ ਕਾਹਦੀ? ਕਹਿੰਦੇ ਮੁੰਡੇ ਨੇ ਬਾਹਰ ਜਾਣਾ, ਮਹੀਨੇ ਵਿੱਚ ਬਾਹਰ ਵੀ ਚੱਲ ਜਾਵੇ ਤਾਂ ਵਿਆਹ ਵੀ ਹੋ ਜਾਵੇ।
ਮੈਂ ਕਿਹਾ ਉਮਰ ਉਹਦੀ ਪੈਂਤੀ ਸਾਲ ਦੀ। ਮੈਂ ਕਿਹਾ ਪਰ ਲੋਕਾਂ ਵੀ ਮੰਗਣਾ ਕੀਤਾ ਵਾ, ਠਾਕਾ ਕੀਤਾ ਵਾ।
ਹੂੰ।
ਕਹਿੰਦਾ ਨਹੀਂ। ਮੈਂ ਕਿਹਾ ਪੈਂਤੀ ਸਾਲ ਦੀ ਉਮਰ, ਠਾਕਾ ਵੀ ਨਹੀਂ। ਕਹਿੰਦਾ ਮਹੀਨੇ ਵਿੱਚ ਬਾਹਰ ਵੀ ਜਾਣਾ, ਵਿਆਹ ਵੀ ਹੋ ਜਾਵੇ।
ਅੱਛਾ
ਮੈਂ ਕਿਹਾ ਮੈਨੂੰ ਕਿਹਾ, ਮੈਂ ਕਿਹਾ ਅਰਦਾਸ ਕਰ ਦਿੰਦਾ, ਕਰਨਾ ਹੀ ਨਹੀਂ ਹੈ।
ਜੀ,
ਅਜੀ ਅਰਦਾਸ ਕੀਤੀ, ਪੰਦਰਾਂ ਦਿਨ ਮੈਂ ਕੇਸ ਕੱਢ ਗਿਆ। ਬਾਬਾ ਜੀ, ਮੈਂ ਕਿਹਾ ਹਾਂਜੀ। ਕਹਿੰਦਾ ਆ ਲੋ, ਕਹਿੰਦਾ ਮੁੰਡੇ ਦਾ ਵਿਆਹ ਹੋ ਗਿਆ ਆ, ਬਾਹਰ ਦਾ ਵੀਜ਼ਾ ਵੀ ਆ ਗਿਆ ਪੰਦਰਾਂ ਦਿਨਾਂ 'ਚ।
ਕਿਆ ਬਾਤ ਹੈ ਜੀ,
ਮੈਂ ਹਰਿਆਣ ਪਰੇਸ਼ਾਨ, ਮੈਂ ਸੱਚੇ ਪਾਤਸ਼ਾਹ ਤੇਰੀ ਬੜੀ ਅਪਾਰ ਕਿਰਪਾ।
ਕਿਆ ਬਾਤ ਹੈ ਜੀ।
ਮਤਲਬ ਐਂ ਪ੍ਰਤੱਖ ਦੇਖ ਕੇ ਕਈ ਵਿਚਾਰ ਲੜਕੀਆਂ ਤੀਹ ਪੈਂਤੀ ਸਾਲ ਦੀ ਉਮਰ ਹੋਈ ਵੀ। ਕਹਿੰਦਾ ਬਾਬਾ ਜੀ ਉਹ ਲੁਧਿਆਣੇ ਦੇ ਆ, ਬਾਬਾ ਜੀ ਅਰਦਾਸ ਕਰ ਦਿਓ।
ਹੂੰ।
ਅਸੀਂ ਕਹਿੰਦੇ ਯਾਰ ਲੜਕੀਆਂ ਦਾ ਵਿਆਹ ਨਹੀਂ ਹੋਏਗਾ, ਸ਼ਾਦੀ ਨਹੀਂ ਹੋਏਗਾ। ਮੈਂ ਕਿਹਾ ਕਮਾਲ ਦੀ ਗੱਲ, ਮੁੰਡੇ ਦੇ ਤਾਂ ਸੋਹਣੀ ਵੀ ਲੜਕੀ ਦੀ ਅੱਜ ਤੱਕ ਕਿਸੇ ਨੇ ਅਰਦਾਸ ਕਰਾਈ ਨਹੀਂ, ਪਹਿਲੀ ਵਾਰ।
ਬਿਲਕੁਲ ਜੀ, ਬਿਲਕੁਲ।
ਬਾਪਾ ਆਈ ਤਿੰਨਾਂ ਮਹੀਨਿਆਂ ਬਾਅਦ ਮੈਂ ਫੋਨ ਨੰਬਰ ਲੈ ਲਿਆ, ਮੈਂ ਚੱਲ ਕੋਈ ਰਿਸ਼ਤਾ ਆ ਕੇ ਮੁੰਡੇ ਦਾ ਮੈਂ ਫੋਨ ਕਰ ਦੂੰਗਾ।
ਹੂੰ।
ਮੈਂ ਫੋਨ ਕੀਤਾ ਇੱਕ ਮੁੰਡੇ ਵਾਲੇ ਰਿਸ਼ਤੇ, ਮੈਂ ਕਿਹਾ ਜਦੋਂ ਉਹਨਾਂ ਫੋਨ ਕੀਤਾ, ਕਹਿੰਦਾ ਬਾਬਾ ਜੀ ਇੱਕ ਲੜਕੀ ਵਿਆਹ ਹੋ ਗਈ, ਦੂਈ ਦੀ ਗੱਲਾਂ ਚੱਲੇ ਕਰਦੀਆਂ।
ਵਾਹ ਜੀ ਵਾਹ। ਉਹੀ ਸ਼ਰਧਾ ਦੀ ਗੱਲ ਹੈ ਕਿ ਲੋਕ ਮੰਨਣ, ਮੰਨਣਾ ਤਾਂ ਫਿਰ ਪੱਥਰ 'ਚੋਂ ਵੀ ਰੱਬ ਨਿਕਲ ਆਵੇ, ਗੱਲ ਸਾਰੀ ਸ਼ਰਧਾ ਦੀ।
ਸ਼ਰਧਾ। ਹਾਂਜੀ ਹਾਂਜੀ ਹਾਂਜੀ, ਹਰ ਸੰਗਰਾਂਦ ਨੂੰ।
ਅੱਛਾ, ਫਿਰ ਹਰ ਮਹੀਨੇ ਬਾਅਦ ਸੰਗਤ ਇੱਥੇ ਆਉਂਦੀ ਹੈ। ਇਹਦਾ ਐਡਰੈਸ ਬਾਬੇ ਗੁਰਦੁਆਰੇ ਦਾ ਕਿਹੜਾ ਆਪਣਾ ਏਰੀਆ ਪੈ ਜਾਂਦਾ, ਕੀ ਨਾਮ ਹੈ ਇਸ ਪਿੰਡ ਦਾ?
ਇੱਥੇ ਪਿੰਡ ਦਾ ਨਾਮ ਜੀ ਨੀਲਾ, ਨੀਲਾ ਪਿੰਡ ਦਾ ਨਾਂ ਹੈ।
ਨੀਲਾ
ਅਤੇ ਆਪਣੇ ਟੋਭਾ, ਕੋਲਾ ਟੋਭਾ ਨਾ, ਇਹਦੇ ਲਾਗੇ ਹੀ ਇਹ ਸਾਡੇ ਦੋ ਕਿਲੋਮੀਟਰ ਫਾਸਲੇ ਪੈਂਦਾ ਮੀਟਰ।
ਟੋਬ। ਹਾਂਜੀ, ਉਹ ਨੈਣਾ ਦੇਵੀ ਵਾਲਾ ਰਸਤਾ ਹੈ ਜਿਹੜਾ। ਅੱਛਾ, ਟੋਬੇ ਤੋਂ ਦੋ ਕਿਲੋਮੀਟਰ।
ਹਾਂਜੀ ਇਹ ਹਾਂਜੀ ਹਾਂਜੀ ਉਹਦੇ
ਅੱਛਾ, ਜਿਹੜਾ ਨੈਣਾ ਦੇਵੀ ਨੂੰ ਰਸਤਾ ਜਾਂਦਾ, ਮਾਤਾ ਨੈਣਾ ਦੇਵੀ ਨੂੰ। ਠੀਕ ਹੈ ਜੀ। ਅੱਧਾ ਅਨੰਦਪੁਰ ਸਾਹਿਬ ਤੋਂ ਕਿੰਨੇ ਕਿਲੋਮੀਟਰ ਹੈ ਇਹ ਪੈ ਜਾਂਦਾ?
ਸੱਤ ਕਿਲੋਮੀਟਰ।
ਸੱਤ ਕਿਲੋਮੀਟਰ।
ਹਾਂਜੀ ਹਾਂਜੀ।
ਬਸ ਥੋੜ੍ਹਾ ਜਿਹਾ ਜੰਗਲ ਏਰੀਆ ਹੈ। ਰਾਤ ਨੂੰ ਰਿਸਕ ਤਾਂ ਨਹੀਂ ਹੁੰਦਾ ਇੱਥੇ ਆਉਣ ਤੋਂ, ਜਿੱਦਾਂ ਜੰਗਲ ਏਰੀਆ ਹੈ?
ਨਹੀਂ, ਇਸ ਗੱਲ ਨੂੰ ਸ਼ਾਂਤੀ ਵਧੀਆ, ਮਾਹੌਲ ਵਧੀਆ ਹੈ।
ਅੱਛਾ
ਆਪਣੇ ਸਿੱਧੇ ਆ ਜਾਂਦੇ, ਬੜਾ ਸੋਹਣਾ। ਆਹ ਸਾਡੇ ਮੁੰਡੇ ਆ ਬਾਰਾਂ ਬਾਰਾਂ ਇੱਕ ਵਜੇ ਕੀਰਤਨ ਕਰਕੇ ਆਉਂਦੇ, ਬਾਕੀ ਬੜੇ ਸੋਹਣੇ ਆਨੰਦ 'ਚ।
ਜੀ ਜੀ। ਇਹ ਸੀਗਾ ਇਤਿਹਾਸ ਬਾਬਾ ਜੀ ਨੇ ਜਿਹੜਾ ਦੱਸਿਆ ਕਿ ਇਹ ਜਿਹੜਾ ਸਥਾਨ ਹੈ, ਇੱਥੇ ਛੇਵੇਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਬਾਈ ਸੌ ਘੋੜੇ ਆਪਣੇ ਲੈ ਕੇ ਆਏ ਸੀਗੇ ਤੇ ਇੱਕ ਰਾਜਾ ਸੀ, ਉਹਨਾਂ ਨੇ ਬਹੁਤ ਉਹਨਾਂ ਨੂੰ welcome ਕੀਤਾ ਸੀਗਾ, ਉਹਨਾਂ ਦਾ ਜੀ ਆਇਆਂ ਨੂੰ ਕੀਤਾ ਸੀਗਾ ਇੱਥੇ। ਤੇ ਬਾਕੀ ਇਤਿਹਾਸ ਤੁਹਾਨੂੰ ਪਤਾ ਲੱਗ ਹੀ ਗਿਆ ਬਾਬਾ ਜੀ ਨੇ ਜੋ ਕਿਹਾ। ਤੇ ਆਹ ਗੁਰਦੁਆਰਾ ਹੈਗਾ ਜੀ, ਮੱਥਾ ਟੇਕ ਕੇ ਜਾਓ। ਬੜੇ ਜਣਿਆਂ ਦੀ ਇੱਥੇ ਜੋ ਵੀ ਮੰਗਦੇ ਸੀਗੇ, ਜੋ ਵੀ ਵਿਸ਼ ਮੰਗਦੇ ਸੀਗੇ, ਬਾਬੇ ਨੇ ਜਿਵੇਂ ਦੱਸਿਆ ਕਿ ਉਹ ਪੂਰੀ ਹੋਈ ਆ। ਚਲੋ ਬਾਕੀ ਇਹ ਮਹਾਰਾਜ ਜਾਣਦੇ ਨੇ ਇਹ ਸਾਰੀਆਂ ਚੀਜ਼ਾਂ। ਮੰਨਣ ਦੀ ਗੱਲ ਹੁੰਦੀ ਹੈ ਜੀ, ਇੱਕ ਵਿਸ਼ਵਾਸ ਹੁੰਦਾ। ਉਹਨਾਂ ਨੇ ਆਪਣੇ ਵੱਲੋਂ ਅਰਦਾਸ ਕੀਤੀ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਸੋ ਕਿਸੇ ਵੀ ਗੁਰੂ ਘਰੇ ਜਾਓ, ਦਿਲੋਂ ਜਾਓ, ਸ਼ਰਧਾ ਭਾਵਨਾ ਨਾਲ ਜਾਓ, ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਸਟੇਸ਼ਨ ਜੋ ਇਹਦੇ ਬੈਕ ਸਾਈਡ ਆ, ਉਹ ਸਟੇਸ਼ਨ ਦਾ ਵੀ ਦੇਖਦੇ ਹਾਂ ਜਾ ਕੇ ਕੀ ਸਿਸਟਮ ਹੈ ਕੀ ਨਹੀਂ। ਬੜਾ ਅਲੱਗ ਜਿਹਾ ਸਟੇਸ਼ਨ ਉਹ ਬਣ ਰਿਹਾ ਤੇ ਉਹ ਲਾਈਨ ਕਿੱਥੋਂ ਕਿੱਥੇ ਜਾ ਰਹੀ ਹੈ, ਕੀ ਨਾਮ ਰੱਖਿਆ, ਉਹ ਦੇਖ ਕੇ ਆਉਂਦੇ ਕਿੰਨਾ ਕੁ ਬਣ ਚੁੱਕਾ ਉਹ। ਤੇ ਆਓ ਚੱਲਦੇ ਹਾਂ ਬਈ। ਰਸਤਾ ਫਾਈਨਲੀ ਸਾਨੂੰ ਪੰਜ ਸੱਤ ਵਾਰੀ ਪੁੱਛ ਕੇ ਰਸਤਾ ਤਾਂ ਮਿਲ ਗਿਆ, ਪਰ ਬਈ ਆਫ ਰੋਡਿੰਗ ਥੋੜ੍ਹੀ ਜਿਹੀ ਕਰਨੀ ਪੈਣੀ ਗੱਡੀ ਦੀ।
ਬਹੁਤ ਕੱਚਾ ਰਸਤਾ ਹੈ, ਹਲੇ ਬਣ ਰਿਹਾ, ਲਾਈਨ ਪੈ ਗਈ ਇੱਥੇ। ਦੇਖਦੇ ਹਾਂ ਉੱਪਰ ਜਾ ਕੇ what happen.
ਉਹ ਦੇਖੋ।
ਘਰ ਦੇ ਕਿੱਥੇ ਹੈ ਜਾ ਕੇ?
ਇਹ ਕੀ ਘਰ ਨਹੀਂ ਹੈ।
ਘਰ ਹੈ ਕਿਸੇ ਦਾ, ਘਰ ਹੀ ਹੈ।
ਘਰ ਏਦਾਂ ਦੇ ਥੋੜੇ ਹੁੰਦੇ।
ਉਹ ਦੇਖੋ ਕਿੱਥੇ ਘਰ ਜਾ ਕੇ ਘਰ।
ਘਰ ਨਹੀਂ ਹੈ ਉਹ।
ਉਹ ਗੱਡੀ ਨਹੀਂ ਟੱਪਣੀ ਕਿ ਟੱਪ ਜੂ? ਨਹੀਂ ਤਾਂ ਪਿੱਛੇ ਨੂੰ ਜਾਣ ਦਾਂਗੇ ਜੇ ਨਹੀਂ ਟੱਪੀ। ਟੱਪ ਗਈ ਓਏ।
ਇੱਧਰ ਕਿਹਾ ਸੀ ਉਹਨਾਂ ਨੇ।
ਓਹੋ, ਇੱਧਰ ਗਿਆ ਸੀ ਉਹਨਾਂ ਨੇ ਨਾ। ਉਹ ਦੇਖੋ ਦੋਸਤੋ, ਕੰਮ ਹੱਲੇ ਚੱਲ ਰਿਹਾ ਹੈ, ਕੰਪਲੀਟ ਨਹੀਂ ਹੋਇਆ। ਰਸਤਾ ਕਿੰਨਾ ਸੋਹਣਾ ਹੈ ਨਾ। भाई, ये जो रेलवे स्टेशन बन रहा है, ये ट्रेन कहाँ रुक रुकेगी? यहीं पे? ये स्टेशन है, कहाँ जाती है ये, कहाँ से कहाँ जाएगी पटरी? बिलासपुर तक। कहाँ से शुरू होगा ये, कौन सा प- ए, नाम है इसका? तरोट। अच्छा, दरोट से बिलासपुर तक जाएगी। उसके आगे भी जाएगा कहीं? आगे भी जाएगी, है ना? रेलवे लाइन कहाँ पड़ेगी? इधर? अच्छा, इधर है। अच्छा, यहाँ उ- उस तरफ। अच्छा अच्छा, ये ये है, यहीं पड़ेगी, अभी पड़नी है लाइन। अच्छा अच्छा, वो स्टेशन है और आगे वाला भी है कुछ? बस यही है स्टेशन जो भी है। अच्छा, दरोट से बिलासपुर तक कब स्टार्ट होगा, पता कुछ? अच्छा अच्छा, ठीक है भाई, ਓਕੇ, thank you. Hindi ਮੇਰੀ ਬਹੁਤ ਵਧੀਆ ਆ। I proud of my Hindi. ਠੀਕ ਹੈ।
ਕਿ ਤੇ ਸਕੂਲ ਲੱਗ ਰਿਹਾ।
ਸਕੂਲ ਨਹੀਂ ਹੈ, ਸਟੇਸ਼ਨ ਹੈ ਬੱਚੇ।
ਸਕੂਲ ਲੱਗਿਆ ਕਰਦਾ।
ਆ ਆ ਜੀ ਸਟੇਸ਼ਨ, ਸੋਹਣਾ ਆ ਸਟੇਸ਼ਨ ਹੈ ਨਾ। ਇਹ ਹੈ ਸਟੇਸ਼ਨ ਹੀ ਹੈ।
ਹੂੰ।
ਅੱਛਾ, ਉਹ ਉਧਰੋਂ ਦੂਜੀ ਸਾਈਡ ਤੋਂ ਹੋਊਗਾ ਨਾ ਇਹਦਾ ਰਸਤਾ ਸਾਰਾ। ਲੋ ਜੀ ਦੋਸਤੋ, ਇਹ ਆ ਜੀ ਉਹ ਸਟੇਸ਼ਨ ਤੇ ਇਹ ਜਾਣੀ ਆ ਧਰੋਟ ਤੋਂ ਸਿੱਧਾ ਬਿਲਾਸਪੁਰ, ਫਿਰ ਬਿਲਾਸਪੁਰ ਤੋਂ ਕਹਿੰਦਾ ਅੱਗੇ ਵੀ ਜਾਊਗੀ। ਇਹ ਮੈਨੂੰ ਲੱਗ ਰਿਹਾ ਕਿ ਜਿਸ ਹਿਸਾਬ ਨਾਲ ਉਹ ਬੰਦੇ ਜਿਹੜੇ ਆਉਂਦੇ ਸੀ ਨਾ, ਜਿਹੜੇ ਇੱਥੋਂ ਦੇ ਇੰਜੀਨੀਅਰ ਆ ਨਾ, ਆਪਣੀ ਸ਼ਾਪ ਤੇ ਆਉਂਦੇ ਹੁੰਦੇ ਆ ਜਿੱਦਾਂ ਸਮਾਨ ਵਗੈਰਾ ਲ- ਅਹ ਲੈਣ, ਤੇ ਉਹ ਦੱਸਦੇ ਨੇ ਕਿ ਇਹ ਜਿਹੜੀ ਰੇ- ਜਿਹੜੀ ਪਟਰੀ ਆ ਜਿੰਨੀ ਵੀ ਇਹ ਪੈਣੀ ਆ ਸਾਰੀ ਲਾਈਨ, ਕਹਿੰਦਾ ਕਿ ਰੇਲ ਇਹ ਜਿਹੜੀ ਗੱਡੀ ਹੈ ਕਿ ਉਹ ਲੇਹ ਤੱਕ ਜਾਣੀ। ਲੇਹ ਲਦਾਖ ਪਤਾ ਤੈਨੂੰ ਪਰੀ? ਲੇਹ ਲਦਾਖ ਦਾ ਨਾਮ ਸੁਣਿਆ ਕਦੀ? ਸੁਣਿਆ? YouTube ਤੇ ਦੇਖੀ, ਠੀਕ ਹੈ, ਅਸਲੀ 'ਚ ਤਾਂ ਤੂੰ ਜਾਣਾ ਨਹੀਂ।
ਕਿਉਂਕਿ ਪਹਾੜਾਂ 'ਚ ਘੁੰਮ ਘੁੰਮ ਕੇ ਤੈਨੂੰ ਘੱਟੋ ਘੱਟ ਵੀ ਪੰਜ ਸੱਤ ਸੌ ਵਾਰ ਤਾਂ ਤੂੰ ਉਲਟੀਆਂ ਕਰ ਦੇਣੀਆਂ।
ਇੰਨਾ ਵੀ ਨਹੀਂ।
ਸੀਰੀਅਸਲੀ, ਇੰਨੇ ਪਹਾੜ ਉੱਥੇ ਐ ਘੁ ਐ ਗੋਲ ਗੋਲ ਹੀ ਆ, ਤੂੰ ਤਾਂ ਉੱਥੇ ਘਬਰਾਹਟ ਨਾਲ ਘੱਟੋ ਘੱਟ ਵੀ ਤੈਨੂੰ ਇੱਕ ਡੱਬਾ ਹਾਜਮੋਲੇ ਦਾ ਲੈ ਕੇ ਜਾਣਾ ਪੈਣਾ ਨਾਲ, ਨਹੀਂ ਤਾਂ ਉੱਥੇ ਤੂੰ ਉਲਟੀਆਂ ਕਰ ਕਰ ਪਾਗਲ ਹੋ ਜਾਣਾ। ਤੇ ਲੇਹ ਲਦਾਖ ਤੱਕ ਇਹ ਲਾਈਨ ਜਾਊਗੀ। ਆਹ ਆ ਜੀ ਸਟੇਸ਼ਨ, ਬੜਾ ਸੋਹਣਾ ਸਟੇਸ਼ਨ ਸਾਡੇ ਕੋਲ ਬਣਿਆ ਆ। ਜਿਨ੍ਹਾਂ ਨੂੰ ਤਾਂ ਪਤਾ ਆ ਕਿ ਧਰੋੜ ਤੋਂ ਬਿਲਾਸਪੁਰ ਤੱਕ ਰੇਲ ਪਈ ਆ, ਉਹਨਾਂ ਲਈ ਤਾਂ ਬਹੁਤ ਬੈਨੀਫਿਟ ਹੈ ਜੀ। ਆ ਬਸ ਆਉਣ ਵਾਲੇ ਇੱਕ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਸਟਾਰਟ ਹੋ ਜੂਗੀ।
ਸੋ ਓਕੇ ਗਾਇਸ, ਸੋ ਅੱਜ ਦਾ ਵਲੌਗ ਸਾਡਾ ਇੰਨਾ ਹੀ ਸੀ। ਹੋਪ ਤੁਹਾਨੂੰ ਸਾਰਿਆਂ ਨੂੰ ਇਹ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ।
ਅੱਗੇ ਵੀ ਇਦਾਂ ਦੇ ਵਲੌਗ ਬਣਾਉਂਦੇ ਰਵਾਂਗੇ, ਕੁਝ ਚੰਗੇ ਕੰਟੈਂਟ ਲੈ ਕੇ ਆਵਾਂਗੇ। ਇਹ ਤਾਂ ਚਲੋ ਇੱਕ ਰੈਂਡਮ ਸੀਗਾ ਕੁਛ ਹਨਾ, ਕੁਝ ਆਪਾਂ ਪਲਾਨ ਨਹੀਂ ਸੀਗਾ, ਬਸ ਇੰਨਾ ਸੀਗਾ ਕਿ ਆਪਾਂ ਗੁਰੂ ਘਰੇ ਜਾਣਾ ਸੀ।
ਹੂੰ
ਇੱਕ ਸਾਡਾ ਸਪੈਸ਼ਲ ਉਹ ਸਾਡਾ ਜਿਹੜਾ ਉਹ ਬੱਚਾ ਹੈ ਉਹਨੂੰ ਮਿਲਣ ਗਏ ਸੀ ਆਪਾਂ ਸਪੈਸ਼ਲ, ਤੇ ਘਰ ਰੇਲਵੇ ਸਟੇਸ਼ਨ ਦੇਖਣ ਆਏ ਸੀਗੇ ਆਪਾਂ ਕਿ ਕੰਮ ਕਿੱਥੇ ਤੱਕ ਪਹੁੰਚਿਆ। ਤੇ ਬਸ ਇੰਨਾ ਹੀ, ਤੇ ਅੱਗੇ ਵੀ ਵਧੀਆ ਵਧੀਆ ਵਲੌਗ ਪਾਉਂਦੇ ਰਵਾਂਗੇ। ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ, ਤੇ ਬਾਕੀ ਜਿਨ੍ਹਾਂ ਨੇ ਪੁਰਾਣੇ ਵਲੌਗਸ ਨਹੀਂ ਦੇਖੇ ਉਹ ਪੁਰਾਣੇ ਵਲੌਗਸ ਜ਼ਰੂਰ ਦੇਖ ਲਓ। ਬਸ ਇੰਨਾ ਹੀ ਹੈ, ਓਕੇ।
ਹੂੰ
ਬਾਕੀ ਬਾਏ ਬਾਏ ਕਰਦੇ ਫਿਰ, ਤੂੰ ਬਾਏ ਬਾਏ ਕਰਦੇ, ਬਾਏ ਬਾਏ ਕਰਦੇ ਕਿਆ, bye bye guys.
Okay guys, bye bye.
ਠੀਕ ਹੈ ਜੀ, ਧੰਨਵਾਦ ਜੀ, ਬਾਏ।